ਨਮਸਕਾਰ ਦੋਸਤੋ, ਇੱਕ ਕਵਿਤਾ ਤੁਹਾਡੀ ਨਜ਼ਰ, ਸ਼ੀਰਸ਼ਕ ਹੈ ਕੁਦਰਤ (ਭਾਗ ਦੋ)। ਦਿਸਦੇ ਨਾ ਅੰਬਰੀ ਪਰਿੰਦੇ ਕਿੰਨੇ ਮਾਰਤੇ, ਦਿਸਦੇ ਨਾ ਅੰਬਰੀ ਪਰਿੰਦੇ ਕਿੰਨੇ ਮਾਰਤੇ, ਵਸਦੇ ਘਰ ਕਿਵੇਂ ਪਲਾਂ 'ਚ ਉਜਾੜਤੇ। ਵੱਢ ਤੇ ਦਰਖਤ ਸਾਰੇ, ਵੱਢ ਤੇ ਦਰਖਤ ਸਾਰੇ, ਚਿੜੀਆਂ ਆਲ੍ਹਣੇ ਕਿੱਥੇ ਪਾਉਣਗੀਆਂ? ਕਿਹੜੀ ਗੱਲੋਂ ਡਰਦੇ ਭੂਕੰਪ ਤੋਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ। ਜੰਗਲਾਂ ਦੇ ਜੰਗਲ ਅੱਗ ਲਾ ਕੇ ਮੁਕਾਤੇ, ਜੰਗਲਾਂ ਦੇ ਜੰਗਲ ਅੱਗ ਲਾ ਕੇ ਮੁਕਾਤੇ, ਮੁੱਕੀ ਜਾਂਦੇ ਖੇਤ ਖਲਿਆਣ, ਕੱਟ ਕੇ ਕਲੋਨੀਆਂ ਕਈ ਸ਼ਾਪਿੰਗ ਮਾਲ ਬਣਾਤੇ। ਜੰਗਲਾਂ ਦੇ ਜੰਗਲ ਅੱਗ ਲਾ ਕੇ ਮੁਕਾਤੇ, ਮੁੱਕੀ ਜਾਂਦੇ ਖੇਤ ਖਲਿਆਣ, ਕੱਟ ਕੇ ਕਲੋਨੀਆਂ ਕਈ ਸ਼ਾਪਿੰਗ ਮਾਲ ਬਣਾਤੇ। ਜੇ ਨਾ ਹੋਈ ਹਰਿਆਲੀ, ਜੇ ਨਾ ਹੋਈ ਹਰਿਆਲੀ, ਕਿਨ ਮਿਨ ਕਣੀਆਂ ਕਿੱਧਰੋਂ ਆਉਣਗੀਆਂ? ਕਿਹੜੀ ਗੱਲੋਂ ਡਰਦੇ ਭੂਕੰਪ ਤੋਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ। ਅੰਬਰਾਂ ਦੇ ਵਿੱਚ ਜਾ ਵਿਸਫੋਟ ਕਰਦੇ, ਅੰਬਰਾਂ ਦੇ ਵਿੱਚ ਜਾ ਵਿਸਫੋਟ ਕਰਦੇ, ਧਰਤੀ ਦਾ ਚੀਰ ਸੀਨਾ ਨਿਤ ਨਵੇਂ ਸ਼ੋਧ ਕਰਦੇ। ਜੇ ਹਿੱਲ ਗਈ ਧਰਤੀ, ਜੇ ਹਿੱਲ ਗਈ ਧਰਤੀ, ਕਈ ਕੰਟਰੀਆਂ ਨਸਤੋ ਨਾਬੂਦ ਹੋ ਜਾਣਗੀਆਂ। ਕਿਹੜੀ ਗੱਲੋਂ ਡਰਦੇ ਭੂਕੰਪ ਤੋਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ। ਸੁੱਕੀ ਜਾਂਦੀ ਹੈ ਧਰਤ, ਮੁੱਲ ਵਿਕਦਾ ਹੈ ਪਾਣੀ, ਸੁੱਕੀ ਜਾਂਦੀ ਹੈ ਧਰਤ, ਮੁੱਲ ਵਿਕਦਾ ਹੈ ਪਾਣੀ। ਉਹ ਸਾਹ ਵੀ ਲੈਣਾ ਹੋਇਆ ਔਖਾ, ਔਖੀ ਹੋਈ ਜ਼ਿੰਦਗਾਨੀ। ਜੇ ਨਾ ਰੋਕਿਆ ਪ੍ਰਦੂਸ਼ਣ, ਜੇ ਨਾ ਰੋਕਿਆ ਪ੍ਰਦੂਸ਼ਣ, ਇਹ ਹਵਾਵਾਂ ਵੀ ਜ਼ਹਿਰੀਲੀਆਂ ਹੋ ਜਾਣਗੀਆਂ। ਕਿਹੜੀ ਗੱਲੋਂ ਡਰਦੇ ਭੂਕੰਪ ਤੋਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ। ਕੁਦਰਤ ਨਾਲ ਗੁਲਸ਼ਨ ਜ਼ੋਰ ਅਜਮਾਇਸ਼ ਕਿਉਂ ਕਰਦੇ, ਕੁਦਰਤ ਨਾਲ ਗੁਲਸ਼ਨ ਜ਼ੋਰ ਅਜਮਾਇਸ਼ ਕਿਉਂ ਕਰਦੇ? ਧਰਤੀ ਹੀ ਠੀਕ ਰਹਿਣ ਲਈ ਅੰਬਰਾਂ ਦੇ ਪਲਾਟਾਂ ਪਿੱਛੇ ਕਿਉਂ ਲੜਦੇ? ਜੇ ਬੇਕਾਬੂ ਹੋ ਗਈ ਕੁਦਰਤ, ਜੇ ਬੇਕਾਬੂ ਹੋ ਗਈ ਕੁਦਰਤ, ਇਹ ਹਕੂਮਤਾਂ ਵੀ ਹੱਥੋਂ ਨਿਕਲ ਜਾਣਗੀਆਂ। ਕਿਹੜੀ ਗੱਲੋਂ ਡਰਦੇ ਭੂਕੰਪ ਤੋਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ, ਸੁਨਾਮੀ ਲਹਿਰਾਂ ਤਾਂ ਘੁੰਮ ਘੁੰਮ ਆਉਣਗੀਆਂ। ਲੇਖਕ,ਕਵਿ Gulshan Kumar Gajab।